ਇਹ ਦੇਖੋ ਜੀ, ਹੁਣ ਤੋਂ ਹੀ ਪਾਣੀ ਦੀਆਂ ਵਿਛਾੜਾਂ। ਉਹ ਦੇਖੋ, ਹੁਣ ਚਲਾਇਆ ਫੁੱਲ ਸਪੀਡ ਮਾ। ਇਹ ਕੈਮੀਕਲ ਵਾਲਾ ਪਾਣੀ ਆ ਇਹ।
ਜਿਹੜਾ ਮਿਰਚਾਂ ਵਾਲਾ ਨਾ ਹੈ,
ਹਾਂ ਹਾਂ,
ਉਹਦੀ ਤਾਂ ਪੈਪ ਥੱਲੇ ਫੇਰ ਇਹ ਤਾਂ ਸਾਲਾ ਹੋਰ ਕੋਈ ਚੀਜ਼ ਹੈ,
ਕੈਮੀਕਲ ਹੈ, ਇਹ ਲੜੂਗਾ।
ਇਹ ਤਾਂ ਜਾਨ ਕੱਢੇਗਾ।
ਇਹ ਦੇਖੋ ਬਾਈ, ਹੁਣ ਤੋਂ ਹੀ
ਤਾਂ ਲੋਕਾਂ ਨੂੰ ਜਾਗਰੂਕ ਹੋ ਜਾਏਗੀ ਵੀ ਕਿਆ ਕਰ ਰਹੇ ਹੈ।
ਜਾਗਰੂਕ ਹੋ ਜਾਓ ਵੀਰੇ ਸਾਰੇ ਹੋ।
ਉਹ ਤਾਂ ਨਹੀਂ ਪਾਣੀ ਆ ਰਿਹਾ ਉੱਥੇ ਤੱਕ, ਉਹਨਾਂ ਦਾ ਪਾਣੀ ਤਾਂ ਆ ਨਹੀਂ ਰਿਹਾ ਬੈਰੀਕੇਡ ਤੱਕ।
ਨਾ।
ਨਹੀਂ
ਵਧਾ ਲਿਆ।
ਨਹੀਂ ਆਂਦਾ, ਇੰਨਾ ਕੁ ਫੁਹਾਰਾ ਨਹੀਂ ਮਾਰ ਕੜੀ ਕਰਦਾ।
ਇਹਨੇ ਫੁਹਾਰਾ ਨਹੀਂ ਕੁਛ ਹੁੰਦਾ ਹੈ ਬਾਈ।
ਨਹੀਂ, ਉਹ ਵੀ ਦੇਖ ਲਿਆ, ਇਹਦਾ ਥੱਲੇ ਨੂੰ ਬੈਠ ਕੇ ਟੋਚਨ ਪੈ ਜਾਣਾ ਹੁਣ।
ਤਿਆਰ ਹੈ ਯੋ ਮਿਰਚਾਂ ਵਾਲਾ ਬਾਰਡਰ ਹੈ, ਮਿਰਚਾਂ ਵਾਲਾ।
ਇਹ ਦੇਖੋ ਜੀ, ਤਿਆਰੀ ਕਰਦੇ ਹੋਏ ਮਿਰਚਾਂ ਵਾਲਾ ਪਾਊਡਰ ਲਾਲ ਰੰਗ ਦਾ, ਉਧਰ ਵਾਈਟ ਕਲਰ ਦਾ। ਵੇਖੋ ਹੋਲੀ ਖੇਡਦੇ ਹੋਏ।
ਇਹ ਮਿਰਚਾਂ ਵਾਲਾ ਬਾਰਡਰ ਆ ਗਿਆ ਵਾ।
ਬੋਲੇ ਸੋ ਨਿਹਾਲ।
ਟ੍ਰੇਲਰ ਕਰ ਰਹੇ ਨੇ, ਟ੍ਰੇਲਰ ਨਹੀਂ
ਭੈਣ ਚੋ, ਉਰੇ ਤੱਕ ਸਮੈਲ ਆ ਰਹੀ ਹੈ ਸਾਲੇ ਦੀ, ਕੈਸਾ ਪਾਊਡਰ ਸਾਲਾ।
ਮਿਰਚਾਂ
ਬੜਾ ਗੰਦਾ ਮਿਰਚਾਂ ਹੈ ਇਸਕੇ ਵਿੱਚ।
ਆਪਣੇ ਵਾਰਿਆਂ ਦਾ ਹਵਾ ਇੱਧਰ ਕੀ ਹੈ।
ਹੁਣ ਤੋਂ ਹੀ ਤਿਆਰੀ ਹੁੰਦੀ ਹੋਈ ਦੇਖੋ, ਸਾਡੇ ਪੰਜਾਬ ਤੇ ਹੀ ਹੁਣ ਤੋਂ ਹੀ ਹਮਲਾ ਕਰਦੇ ਹੋਏ।
ਮੈਂ ਕਹਾਂ 25 ਕੁ ਫੁੱਟ, 50 ਫੁੱਟ ਹੈ ਨਹੀਂ, 50 ਕੁ ਫੁੱਟ ਮਾਰ।
ਹੈ ਤਾਂ
ਇਮਾ ਕੈਮੀਕਲ
ਕੈਮੀਕਲ ਹੈ ਇਹ, ਕੈਮੀਕਲ ਵਾਲਾ ਬਾਈ, ਸਾਵਧਾਨ ਰਹੋ ਸਾਰੇ ਬੰਦੇ, ਤੁਹਾਨੂੰ ਹੁਣ ਤੋਂ ਹੀ ਦਿਖਾ ਰਹੇ ਹਾਂ ਪ੍ਰੋਟੈਸਟ।
ਕੈਮੀਕਲ ਹੈ, ਕੈਮੀਕਲ ਭੈਣ ਚੋਦ ਦਾ ਨਹੀਂ।
ਇਹ ਡਰਾ ਰਹੇ ਆ।
ਹੈਲੋ,
ਦੇਖੀ ਭਾਈ,
ਕੀ ਬਾਤ ਹੈ?
ਇਹ ਦੇਖੋ ਕੈਮੀਕਲ ਵਾਲਾ ਪਾਣੀ ਗਿਰਦਾ ਹੋਇਆ। ਇਹ ਦੇਖੋ ਜੀ, ਹੁਣ ਤੋਂ ਹੀ ਪਾਣੀ ਦੀਆਂ ਵਿਛਾੜਾਂ। ਉਹ ਦੇਖੋ, ਹੁਣ ਚਲਾਇਆ ਫੁੱਲ ਸਪੀਡ ਮਾ। ਇਹ ਕੈਮੀਕਲ ਵਾਲਾ ਪਾਣੀ ਆ ਇਹ।
ਜਿਹੜਾ ਮਿਰਚਾਂ ਵਾਲਾ ਨਾ ਹੈ,
ਹਾਂ ਹਾਂ,
ਉਹਦੀ ਤਾਂ ਪੈਪ ਥੱਲੇ ਫੇਰ ਇਹ ਤਾਂ ਸਾਲਾ ਹੋਰ ਕੋਈ ਚੀਜ਼ ਹੈ,
ਕੈਮੀਕਲ ਹੈ, ਇਹ ਲੜੂਗਾ।
ਇਹ ਤਾਂ ਜਾਨ ਕੱਢੇਗਾ।
ਇਹ ਦੇਖੋ ਬਾਈ, ਹੁਣ ਤੋਂ ਹੀ
ਤਾਂ ਲੋਕਾਂ ਨੂੰ ਜਾਗਰੂਕ ਹੋ ਜਾਏਗੀ ਵੀ ਕਿਆ ਕਰ ਰਹੇ ਹੈ।
ਜਾਗਰੂਕ ਹੋ ਜਾਓ ਵੀਰੇ ਸਾਰੇ ਹੋ।
ਉਹ ਤਾਂ ਨਹੀਂ ਪਾਣੀ ਆ ਰਿਹਾ ਉੱਥੇ ਤੱਕ, ਉਹਨਾਂ ਦਾ ਪਾਣੀ ਤਾਂ ਆ ਨਹੀਂ ਰਿਹਾ ਬੈਰੀਕੇਡ ਤੱਕ।
ਨਾ।
ਨਹੀਂ
ਵਧਾ ਲਿਆ।
ਨਹੀਂ ਆਂਦਾ ਇੰਨਾ ਕੁ ਫੁਹਾਰਾ ਨਹੀਂ ਮਾਰ ਕੜੀ ਕਰਦਾ।
ਐਨੇ ਫੁਹਾਰਾ ਕਾ ਨਹੀਂ ਕੁਛ ਹੁੰਦਾ ਹੈ ਬਾਈ।
ਨਹੀਂ, ਉਹ ਵੀ ਦੇਖ ਲਿਆ, ਇਹਦਾ ਥੱਲੇ ਨੂੰ ਬੈਠ ਕੇ ਟੋਚਨ ਪੈ ਜਾਣਾ ਹੁਣ।